ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਖਨੌਰੀ ਬਾਰਡਰ ਦੇ ਉੱਤੇ ਜੋ ਕਿਸਾਨੀ ਮੋਰਚਾ ਚੱਲਣ ਦਿਆ ਵਾ, ਉਸ ਮੋਰਚੇ ਦੇ ਵਿੱਚ ਗੁਰਦੇਵ ਸਿੰਘ ਸਕੱਤਰ ਜੋ
ਪ੍ਰੈਸ ਸਕੱਤਰ ਬਲਾਕ
ਪ੍ਰੈਸ ਸਕੱਤਰ ਬਲਾਕ ਵੱਲੋਂ, ਇੰਦਰਜੀਤ ਪ੍ਰਧਾਨ ਜੀ ਵੱਲੋਂ ਜੋ ਇਹ ਲੰਮੇ ਸੇਵੇ ਤੋਂ ਲੰਮੇ ਸਮੇਂ ਤੋਂ ਜੋ ਇਹ ਸੇਵਾ ਕਰਦੇ ਆ ਰਹੇ ਆ, ਅੱਜ ਫੇਰ ਖਨੌਰੀ ਬਾਰਡਰ ਦੇ ਉੱਤੇ ਆਪਣੇ ਭਤੀਜੇ ਨੂੰ ਨਾਲ ਲੈ ਕੇ ਬਾਰਡਰ ਵਿਖਾਉਣ ਵਾਸਤੇ ਇੱਥੇ ਜੋ ਪਹੁੰਚੇ ਹੋਏ ਆ। ਤੇ ਭੁਝੰਗੀ ਕਹਿੰਦਾ ਸੀ ਘੋੜੇ ਦੇ ਉੱਤੇ ਚੜ੍ਹਨਾ ਵਾ, ਤੇ ਤਰਨਾ ਦਲ ਮਿਸਲ ਸ਼ਹੀਦ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ, ਜਿਨ੍ਹਾਂ ਦੇ ਦਲ ਪੰਥ ਦੇ ਇੱਥੇ ਘੋੜੇ ਲੰਮੇ ਸਮੇਂ ਤੋਂ, ਜਿਸ ਦਿਨ ਤੋਂ ਮੋਰਚਾ ਲੱਗਾ, ਗੋਲੀਆਂ ਦੇ ਸੰਘਰਸ਼ ਕੀਤੇ, ਸਾਡੇ ਤੇ ਅੱਥਰੂ ਗੈਸ ਦੇ ਗੋਲੇ ਚੱਲੇ, ਜੋ ਸਰਕਾਰਾਂ ਨੇ ਮਸ਼ੱਕਤ ਕੀਤਾ, ਉਸੇ ਮੁਤਾਬਕ ਹੀ ਇੱਥੇ ਲੰਮੇ ਸੰਘਰਸ਼ ਨੂੰ ਜਾਰੀ ਕਰਦਿਆਂ ਹੋਇਆਂ ਦਲ ਪੰਥ ਉਦੋਂ ਦਾ ਸੰਗਤਾਂ ਦੀ ਸੇਵਾ ਦੇ ਵਿੱਚ ਹਾਜ਼ਰ ਹੋਇਆ। ਤੇ ਦਾਸ ਬਹੁਤਾ ਕੁਛ ਨਹੀਂ ਕਹਿੰਦਾ ਹੋਇਆ, ਇੰਨੀਆਂ ਹੀ ਬੇਨਤੀਆਂ ਕਰਦਾ ਹੋਇਆ, ਖਿਮਾ ਦਾ ਜਾਚਕ ਹੁੰਦਾ ਹੈ। ਸੰਗਤ ਨੂੰ ਇਹੋ ਬੇਨਤੀ ਕਰਦੇ ਹਾਂ ਕਿ ਵੱਧ ਚੜ੍ਹ ਕੇ ਮੋਰਚੇ ਦੇ ਵਿੱਚ ਪਹੁੰਚੋ, ਮੋਰਚੇ ਨੂੰ ਵਧਾਓ। ਸਰਕਾਰਾਂ ਹੁਣ ਹਿੱਲੀਆਂ ਪਈਆਂ ਵਾ। ਮੋਦੀ ਦੇ ਤੁਸੀਂ ਇੱਕ ਵਾਰ ਫੜ ਕੇ ਆ ਵੇਖ ਲਓ, ਘੋੜੇ ਵੀ ਆਵਾਜ਼ਾਂ ਦੇ ਕੇ ਕਹਿੰਦੇ ਆ ਵੀ ਸਰਕਾਰਾਂ ਨੂੰ ਹੁਣ ਜਿਹੜਾ ਵੀ ਪੂਰਾ ਸੈਂਟਰ ਜਿਹੜਾ ਹਿੱਲਿਆ ਪਿਆ ਵਾ। ਮੋਦੀ ਜਿਹੜਾ ਆਪਣੇ ਪੈਰਾਂ ਸਿਰ ਚੱਲਦਾ ਸੀ, ਉਹਨੂੰ ਹੁਣ ਪੌੜੀਆਂ ਤੇ ਤੁਸੀਂ ਕਰ ਦਿੱਤਾ ਵਾ। ਇਸੇ ਤਰ੍ਹਾਂ ਹੀ ਸਰਕਾਰ ਜਿਹੜੀ ਆ ਹੁਣ ਜੋ ਵੀ ਬਿਆਨ ਆ, ਜੋ ਵੀ ਆਪਣੇ ਛੇਤੀ ਫ- ਫੈਸਲੇ ਆ ਜਿਹੜੇ ਉਹ ਹੱਲ ਹੋਣਗੇ, ਸਾਰੇ ਮੋਰਚੇ ਜਿਹੜੇ ਆਪਣੇ ਹੱਲ ਹੋਣਗੇ। ਇੰਨੀਆਂ ਬੇਨਤੀਆਂ ਦਾਸ ਕਰਦਾ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।